ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। mehfil_masta ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਜਿਨ੍ਹਾਂ ਨੂੰ ਸੁਪਨੇ ਵਿੱਚ ਇਹ ਨਜ਼ਰ ਆਉਂਦਾ ਹੈ ਕਿ ਸਾਡੇ ਪੀਰ ਸਾਡੇ ਤੋਂ ਨਾਰਾਜ਼ ਹੈ, ਸੋ ਉਹਦੇ ਲਈ ਕੀ ਕਰਨਾ ਚਾਹੀਦਾ ਹੈ। ਸੋ ਇਹਦੇ ਤੇ ਕਮੈਂਟ ਵੀ ਇੱਕ ਆਇਆ ਹੋਇਆ ਆ, ਕਹਿੰਦੇ ਨੇ ਕਿ ਸੁਪਨੇ ਦੇ ਵਿੱਚ ਜੇਕਰ ਨਜ਼ਰ ਆਵੇ ਕਿ ਤੁਹਾਡੇ ਪੀਰ ਤੁਹਾਡੇ ਤੋਂ ਨਾਰਾਜ਼ ਹੈ, ਕੋਈ ਕਹੇ, ਤਾਂ ਇਹਦਾ ਕੀ ਮਤਲਬ ਹੈ ਕਿ ਸੱਚਮੁੱਚ ਪੀਰ ਸਾਡੇ ਤੋਂ ਨਾਰਾਜ਼ ਹੈ? ਸੋ ਇਹਦੇ ਬਾਰੇ ਦੱਸਣਾ ਜੀ। ਸੋ ਆਪਾਂ ਅੱਜ ਇਹਦੇ ਬਾਰੇ ਹੀ ਗੱਲ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਸੋ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ, ਕੁਝ ਕਮੈਂਟਾਂ ਵੀ ਦੱਸਾਂਗੇ ਜੀ ਇੱਥੇ। ਸੋ ਇੱਥੇ ਜੋ ਪਹਿਲਾ ਕਮੈਂਟ ਹੈ, ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ ਤੁਹਾਡੀਆਂ ਵੀਡੀਓ ਸਾਨੂੰ ਬਹੁਤ ਵਧੀਆ ਲੱਗਦੀਆਂ ਤੇ ਅਸੀਂ ਹਰ ਰੋਜ਼ ਸੁਣਦੇ ਹਾਂ, ਸਾਨੂੰ ਪਸੰਦ ਆ। ਸੋ ਤੁਹਾਡਾ ਇੱਥੇ ਧੰਨਵਾਦ ਕਰਦੇ ਹਾਂ ਕਿ ਤੁਸੀਂ ਵੀਡੀਓ ਨੂੰ ਇੰਨਾ ਪਸੰਦ ਕਰਦੇ ਹੋ, ਹਰ ਰੋਜ਼ ਸੁਣਦੇ ਹੋ, ਸਮਝਦੇ ਹੋ, ਅਮਲ ਕਰਦੇ ਹੋ। ਸੋ ਬਹੁਤ ਹੀ ਵਧੀਆ ਗੱਲ ਹੈ। ਸੋ ਚੰਗੀ ਗੱਲ ਜਿੱਥੋਂ ਵੀ ਸੁਣਨ ਨੂੰ ਮਿਲਦੀ ਹੈ ਸੁਣਨੀ ਚਾਹੀਦੀ ਹੈ। ਮਨ ਲਗਾ ਕੇ ਸੁਣੋਗੇ ਤੇ ਉਹਦਾ ਲਾਭ ਮਿਲੇਗਾ। ਸੋ ਇਸ ਕਰਕੇ ਮਨ ਲਗਾ ਕੇ ਕੋਈ ਵੀ ਕੰਮ ਕਰੋ, ਉਹਦਾ ਲਾਭ ਹੀ ਮਿਲਦਾ ਹੈ। ਸੋ ਚੰਗਾ ਕਰਮ ਕਰਨਾ ਹੈ। ਸੋ ਚੰਗੇ ਕਰਮਾਂ ਦਾ ਚੰਗਾ ਫਲ ਉਹ ਪਰਮਾਤਮਾ ਦਿੰਦਾ ਹੈ। ਜਿਸ ਤਰ੍ਹਾਂ ਨਾਲ ਅਸੀਂ ਧਿਆਨ ਦੇ ਨਾਲ ਕੋਈ ਵੀ ਗੱਲ ਸੁਣਦੇ ਹਾਂ, ਉਹ ਵੀ ਰੱਬ ਘਰ ਦੀ, ਇਹ ਵੀ ਇੱਕ ਕਰਮ ਹੀ ਹੁੰਦਾ ਹੈ। ਸੋ ਇਸੇ ਤਰ੍ਹਾਂ ਦੇ ਹੁੰਦੇ ਕਿ ਅਸੀਂ ਛੋਟੇ ਛੋਟੇ ਕੋਈ ਵੀ ਕੰਮ ਕਰਮ ਕਰਦੇ ਹਾਂ, ਸੋ ਚੰਗਾ ਕਰਮ ਫਿਰ ਉਹ ਲਿਖਿਆ ਜਾਂਦਾ ਹੈ। ਸੋ ਜਦੋਂ ਅਸੀਂ ਚੰਗਾ ਕੰਮ ਕਰਦੇ ਹਾਂ ਕੋਈ ਵੀ, ਤੇ ਉਹ ਕਰਮ ਵਿੱਚ ਲਿਖਿਆ ਜਾਂਦਾ ਹੈ ਕਿ ਅਸੀਂ ਚੰਗਾ ਕੋਈ ਕਰਮ ਕੀਤਾ, ਚੰਗੀ ਗੱਲ ਸੁਣੀ, ਚੰਗੀ ਗੱਲ ਕਿਸੇ ਨਾਲ ਕੀਤੀ। ਸੋ ਮਾੜਾ ਸੁਣਨਾ ਨਹੀਂ, ਮਾੜਾ ਦੇਖਣਾ ਨਹੀਂ ਤੇ ਮਾੜਾ ਬੋਲਣਾ ਨਹੀਂ ਚਾਹੀਦਾ, ਇਹ ਮਾੜੇ ਕਰਮ ਹੈ। ਸੋ ਚੰਗੇ ਕਰਮ ਕਰੋ, ਚੰਗਾ ਦੇਖੋ, ਚੰਗਾ ਬੋਲੋ, ਚੰਗਾ ਸੁਣੋ, ਸੋ ਜ਼ਿੰਦਗੀ ਫਿਰ ਆਪਣੇ ਆਪ ਬਦਲ ਜਾਂਦੀ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਇੱਕ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ ਕਦੋਂ ਕੋਈ ਆਪਣੇ ਮਤਲਬ ਲਈ ਸਾਨੂੰ ਵਰਤ ਲੈਂਦਾ ਹੈ, ਸੋ ਸਾਨੂੰ ਪਤਾ ਵੀ ਨਹੀਂ ਚੱਲਦਾ। ਸੋ ਦੇਖੋ, ਜੇਕਰ ਕੋਈ ਆਪਣੇ ਮਤਲਬ ਲਈ ਤੁਹਾਨੂੰ ਯੂਜ਼ ਕਰਦਾ ਹੈ, ਤੁਹਾਨੂੰ ਆਪਣਾ ਮਤਲਬ ਕੱਢਣ ਲਈ ਆਪਣੇ ਨਾਲ ਰੱਖਦਾ ਹੈ, ਤੇ ਤੁਸੀਂ ਕਦੇ ਨਾ ਘਬਰਾਓ। ਸੋ ਤੁਸੀਂ ਚੰਗਾ ਕਰਮ ਕਰੋ, ਅਗਲੇ ਦੀ ਹੈਲਪ ਕਰਨ ਦੀ ਕੋਸ਼ਿਸ਼ ਕਰੋ ਜਿੱਥੇ ਲੱਗਦਾ ਹੈ ਕਿ ਇਹਨੂੰ ਮੇਰੀ ਜ਼ਰੂਰਤ ਹੈ, ਤੇ ਤੁਸੀਂ ਉੱਥੇ ਖੜ੍ਹ ਜਾਓ। ਸੋ ਤੁਸੀਂ ਚੰਗਾ ਕਰਮ ਕਰੋ। ਜੇਕਰ ਤੁਹਾਨੂੰ ਲੱਗਦਾ ਹੈ ਕੋਈ ਤੁਹਾਡੇ ਤੋਂ ਮਤਲਬ ਕੱਢਦਾ ਆ, ਤਾਂ ਉਸ ਇਨਸਾਨ ਨੂੰ ਮਤਲਬ ਕੱਢਣ ਦਿਓ, ਕਿਉਂਕਿ ਪਰਮਾਤਮਾ ਜਾਣੀ ਜਾਣ ਹੈ। ਜੇਕਰ ਕੋਈ ਤੁਹਾਡੇ ਨਾਲ ਚਲਾਕੀ ਕਰਦਾ ਹੈ, ਪਰ ਪਰਮਾਤਮਾ ਤਾਂ ਦੇਖਦਾ ਹੈ, ਸੁਣਦਾ ਹੈ। ਸੋ ਉਹ ਚਲਾਕੀਆਂ ਬਹੁਤੀ ਦੇਰ ਨਹੀਂ ਚੱਲਦੀਆਂ। ਪਰਮਾਤਮਾ ਫਿਰ ਜਦੋਂ ਹਿਸਾਬ ਕਰਦਾ ਹੈ, ਇੱਕਦਮ ਹੀ ਕਰਦਾ ਹੈ। ਸੋ ਉਹ ਪਰਮਾਤਮਾ ਨੂੰ ਅਸੀਂ ਦਿੰਦੇ ਨਹੀਂ ਦੇਖਿਆ, ਪਰ ਝੋਲੀ ਭਰੀ ਹਰ ਇੱਕ ਨੇ ਦੇਖੀ। ਇਸ ਕਰਕੇ ਪਰਮਾਤਮਾ ਦੇ ਨਾਮ ਦਾ ਜ਼ਿਕਰ ਕਰਦੇ ਜਾਓ, ਚੰਗਾ ਕਰਮ ਕਰਦੇ ਜਾਓ। ਸੋ ਜਿੱਥੇ ਲੱਗਦਾ ਹੈ ਕਿ ਕਿਸੇ ਨੂੰ ਸਾਡੀ ਜ਼ਰੂਰਤ ਹੈ, ਉੱਥੇ ਨਾਲ ਉਹਨਾਂ ਦੇ ਖੜ੍ਹੇ ਹੋ। ਸੋ ਜੇਕਰ ਅੱਜ ਅਸੀਂ ਕਿਸੇ ਨਾਲ ਮੁਸ਼ਕਲ ਸਮੇਂ ਖੜ੍ਹਦੇ ਹਾਂ, ਤੇ ਕੱਲ੍ਹ ਨੂੰ ਉਹ ਪਰਮਾਤਮਾ ਆਉਣ ਵਾਲੇ ਮਾੜੇ ਸਮੇਂ ਨੂੰ ਪਹਿਲਾਂ ਹੀ ਰੋਕ ਦਿੰਦਾ ਹੈ।
ਆਪ ਆ ਕੇ ਮਦਦ ਕਰ ਦਿੰਦਾ, ਜਿਹੜਾ ਇਨਸਾਨ ਦੂਸਰਿਆਂ ਦਾ ਭਲਾ ਸੋਚਦਾ ਅਤੇ ਚੰਗਾ ਕਰਮ ਕਰਦਾ ਹੈ। ਸੋ ਕਦੇ ਇਹ ਸੋਚ ਕੇ ਨਾ ਚੱਲੋ ਕਿ ਕੋਈ ਸਾਡੇ ਨਾਲ ਕੀ ਕਰ ਰਿਹਾ, ਸਾਡੇ ਬਾਰੇ ਕੀ ਸੋਚਦਾ ਹੈ। ਸੋ ਇਹ ਗੱਲਾਂ ਦਿਮਾਗ ਵਿੱਚੋਂ ਕੱਢ ਕੇ ਆਪਣੇ ਪਰਮਾਤਮਾ ਦੀ ਬੰਦਗੀ ਕਰੋ। ਸੋ ਨਾਲ ਦੀ ਨਾਲ ਚੰਗਾ ਕਰਮ ਕਰਦੇ ਜਾਓ, ਪਰਮਾਤਮਾ ਆਪਣੇ ਆਪ ਸਭ ਕੁਝ ਸਹੀ ਕਰ ਦਿੰਦਾ ਹੈ। ਜੇਕਰ ਅਸੀਂ ਖੁਦ ਕੋਸ਼ਿਸ਼ ਕਰੀ ਜਾਵਾਂਗੇ ਕਿ ਅਸੀਂ ਆਪਣੇ ਆਪ ਸਭ ਕੁਝ ਸੈੱਟ ਕਰ ਲਈਏ, ਤੇ ਇੱਦਾਂ ਹੁੰਦੀ ਨਹੀਂ। ਚੰਗਾ ਕਰਮ ਕਰਨਾ ਤੇ ਇੱਕ ਕੋਸ਼ਿਸ਼ ਮਿਹਨਤ ਕਰਦੇ ਰਹਿਣਾ ਚਾਹੀਦਾ ਹੈ। ਸੋ ਬਾਕੀ ਉਹ ਪਰਮਾਤਮਾ ਸਭ ਜਾਣੀ ਜਾਣ ਹੈ, ਕੌਣ ਕਿੱਥੇ ਕਿਸੇ ਨਾਲ ਕੀ ਕਰ ਰਿਹਾ ਆ, ਕੀ ਸੋਚਦਾ ਹੈ ਕਿਸੇ ਬਾਰੇ, ਉਹ ਪਰਮਾਤਮਾ ਆਪ ਹਿਸਾਬ ਕਰ ਦਿੰਦਾ ਹੈ। ਇੱਥੇ ਕਦੇ ਵੀ ਇਸ ਗੱਲ ਨੂੰ ਲੈ ਕੇ ਟੈਨਸ਼ਨ ਨਾ ਲਓ, ਕਦੇ ਘਬਰਾਓ ਨਾ ਕਿ ਸਾਡੇ ਨਾਲ ਇਹ ਸਭ ਕੁਝ ਹੋ ਰਿਹਾ ਆ। ਸੋ ਕਦੇ ਵੀ ਜਦੋਂ ਅਸੀਂ ਟੈਨਸ਼ਨ ਲੈ ਕੇ ਬੈਠ ਜਾਂਦੇ ਹਾਂ ਤਾਂ ਟੈਨਸ਼ਨਾਂ ਦੇ ਨਾਲ ਅਸੀਂ ਹੋਰ ਵੀ ਜ਼ਿਆਦਾ ਮੁਸੀਬਤਾਂ ਨੂੰ ਬੁਲਾ ਲੈਂਦੇ ਹਾਂ। ਸੋ ਇਸ ਕਰਕੇ ਕਦੇ ਵੀ ਮਨ ਵਿੱਚ ਡਰ ਨਹੀਂ ਹੋਣਾ ਚਾਹੀਦਾ ਅਤੇ ਘਬਰਾਉਣਾ ਨਹੀਂ ਚਾਹੀਦਾ, ਟੈਨਸ਼ਨ ਨਾ ਲਓ। ਸੋ ਚੰਗਾ ਕਰਮ ਕਰਦੇ ਜਾਓ, ਫਲ ਜ਼ਰੂਰ ਮਿਲੇਗਾ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ। ਸੋ ਜਿਨ੍ਹਾਂ ਨੂੰ ਲੱਗਦਾ ਹੈ ਕਿ ਸਾਨੂੰ ਇਹ ਸੰਕੇਤ ਮਿਲ ਰਹੇ ਆ ਕਿ ਸਾਡਾ ਮਾਲਕ ਸਾਡੇ ਤੋਂ ਨਾਰਾਜ਼ ਹੈ, ਗੁੱਸੇ ਹੈ, ਸੋ ਹੁਣ ਆਪਾਂ ਇਸ ਬਾਰੇ ਗੱਲ ਕਰ ਲਈਏ ਜੀ। ਸੋ ਹੁਣ ਕਈਆਂ ਨੂੰ ਸੁਪਨੇ ਆਉਂਦੇ ਆ ਕਿ ਸੁਪਨੇ ਵਿੱਚ ਨਜ਼ਰ ਆਉਂਦਾ ਹੈ ਕਿ ਸਾਡੇ ਫੱਕਰ ਫਕੀਰ ਸਾਡੇ ਤੋਂ ਨਾਰਾਜ਼ ਹੈ। ਸੋ ਕਈ ਤਰ੍ਹਾਂ ਦੇ ਕਾਰਨ ਜਿਹੜੇ ਹੋ ਜਾਂਦੇ ਹੈ। ਸੋ ਕਈ ਵਾਰ ਕੀ ਹੁੰਦਾ ਆ, ਜਦੋਂ ਅਸੀਂ ਸੇਵਾ ਜ਼ਿਆਦਾ ਕਰਦੇ ਜਾਂਦੇ ਹਾਂ, ਆਪਣੇ ਰਸਤੇ ਦੀ ਤਰਫ ਤੁਰੇ ਰਹਿੰਦੇ ਹਾਂ, ਟੈਨਸ਼ਨਾਂ ਬਾਰੇ ਨਹੀਂ ਸੋਚਦੇ, ਸਿਰਫ ਇਹ ਸੋਚਦੇ ਹਾਂ ਕਿ ਅਸੀਂ ਆਪਣੇ ਮੁਰਸ਼ਿਦ ਨੂੰ ਖੁਸ਼ ਕਰਨਾ ਹੈ, ਤਾਂ ਫਿਰ ਉੱਥੇ ਕਾਲ ਵੀ ਭਟਕਾਉਂਦਾ ਹੈ ਕਿ ਇਹ ਆਪਣੀ ਮੰਜ਼ਿਲ ਤੱਕ ਨਾ ਪਹੁੰਚ ਜਾਵੇ, ਪਾਰ ਨਾ ਇਨਸਾਨ ਲੱਗ ਜਾਵੇ। ਸੋ ਉਹ ਫਿਰ ਉਹ ਮੁਰਸ਼ਿਦ ਦਾ ਰੂਪ ਲੈ ਕੇ ਵੀ ਆ ਜਾਂਦਾ ਹੈ। ਅਤੇ ਦੂਸਰੀ ਗੱਲ ਹੈ ਕਿ ਜੇਕਰ ਤੁਹਾਨੂੰ ਇਹੋ ਜਿਹੀ ਵਿਚਾਰ ਆਉਂਦੀ ਹੈ ਤਾਂ ਤੁਸੀਂ ਉੱਥੇ ਇਹ ਸੋਚ ਵਿਚਾਰ ਕਰੋ ਕਿ ਸਾਡੇ ਤੋਂ ਕੋਈ ਗਲਤੀ ਹੋਈ ਹੈ। ਜੇਕਰ ਤੁਹਾਨੂੰ ਲੱਗਦਾ ਹੈ ਕਿ ਸਾਡੇ ਤੋਂ ਕੋਈ ਗਲਤੀ ਹੋਈ ਆ, ਤਾਂ ਉਸ ਗਲਤੀ ਦੀ ਮਾਫੀ ਮੰਗ ਲਵੋ, ਤਾਂ ਉਹ ਪਰਮਾਤਮਾ ਮਾਫ ਕਰ ਦਿੰਦਾ ਹੈ। ਹੁਣ ਇਨਸਾਨ ਕੋਲੋਂ ਜੇਕਰ ਕੋਈ ਗਲਤੀ ਹੋ ਜਾਂਦੀ ਹੈ, ਉਹਨੂੰ ਪਤਾ ਹੁੰਦਾ ਕਿ ਸਾਡੇ ਤੋਂ ਅੱਜ ਆਹ ਗਲਤੀ ਹੋ ਗਈ ਆ, ਤਾਂ ਫਿਰ ਉਹਦੀ ਮਾਫੀ ਮੰਗ ਲੈਣੀ ਚਾਹੀਦੀ ਆ। ਅਤੇ ਉਹ ਪਰਮਾਤਮਾ ਇੰਨਾ ਬੇਅੰਤ ਹੈ ਕਿ ਉਹ ਆਪਣੇ ਬੱਚਿਆਂ ਨੂੰ ਕਦੇ ਦੁੱਖ ਵਿੱਚ ਨਹੀਂ ਦੇਖ ਸਕਦਾ, ਉਹ ਮਾਫ ਕਰ ਦਿੰਦਾ ਹੈ, ਕਿਉਂਕਿ ਇੱਕ ਮਾਪਾ ਕਦੇ ਵੀ ਆਪਣੇ ਬੱਚਿਆਂ ਨੂੰ ਦੁਖੀ ਨਹੀਂ ਦੇਖ ਸਕਦਾ। ਸੋ ਇਸ ਕਰਕੇ ਜੇਕਰ ਤੁਹਾਨੂੰ ਲੱਗਦਾ ਹੈ, ਮਨ ਵਿੱਚ ਹੈ ਕਿ ਸਾਡੇ ਤੋਂ ਆਹ ਗਲਤੀ ਹੋਈ ਆ, ਤਾਂ ਉੱਥੇ ਆਪ ਫਿਰ ਸੋਚ ਵਿਚਾਰ ਕਰਕੇ ਚੰਗਾ ਕਰਮ ਕਰ ਲਓ, ਸੇਵਾ ਕਰਦੇ ਜਾਓ। ਅਤੇ ਜਿੱਥੇ ਲੱਗਦਾ ਹੈ ਕਿ ਕੋਈ ਗਲਤੀ ਤਾਂ ਹੋਈ ਨਹੀਂ, ਪਰ ਫਿਰ ਸਾਨੂੰ ਇਹੋ ਜਿਹੀਆਂ ਵਿਚਾਰਾਂ ਕਿਉਂ ਆ ਰਹੀਆਂ, ਤੇ ਸਮਝ ਲੈਣਾ ਕਿ ਤੁਹਾਨੂੰ ਰਸਤੇ ਤੋਂ ਭਟਕਾਇਆ ਜਾ ਰਿਹਾ ਆ ਅਤੇ ਭਟਕਣਾ ਨਹੀਂ ਹੈ। ਕਿਉਂਕਿ ਜਦ ਮਨ ਵਿੱਚ ਕੋਈ ਚੋਰ ਨਹੀਂ ਹੈ, ਕੋਈ ਮਨ ਵਿੱਚ ਇਹ ਗੱਲ ਨਹੀਂ ਚੱਲਦੀ ਹੈ ਕਿ ਸਾਡੇ ਨਾਲ ਕੁਛ ਇਹ ਮਾੜਾ ਹੋ ਰਿਹਾ ਆ, ਸਾਨੂੰ ਇਹ ਸੰਕੇਤ ਮਿਲਦੇ ਆ, ਪਰ ਅਸੀਂ ਕਿਤੇ ਵੀ ਗਲਤ ਨਹੀਂ। ਸੋ ਜਦੋਂ ਇਹ ਮਨ ਵਿੱਚ ਸਵਾਲ ਚੱਲਣ ਤਾਂ ਸਮਝ ਲੈਣਾ ਕਿ ਕੋਈ ਵੀ ਇਹੋ ਜਿਹੀ ਗਲਤੀ ਨਹੀਂ ਹੋਈ। ਸੋ ਸਾਨੂੰ ਭਟਕਾਉਣ ਦੀ ਉਹ ਕੋਸ਼ਿਸ਼ ਕਰ ਰਿਹਾ ਆ ਕਿ ਆਪਣੇ ਮੁਰਸ਼ਿਦ ਤੱਕ ਨਾ ਪਹੁੰਚੇ, ਤਾਂ ਉੱਥੇ ਹੋਰ ਵੀ ਜ਼ਿਆਦਾ ਕੋਸ਼ਿਸ਼ ਸ਼ੁਰੂ ਕਰ ਦਿਓ, ਹੋਰ ਵੀ ਜ਼ਿਆਦਾ ਮਿਹਨਤ ਕਰਨ ਲੱਗ ਪਓ, ਸੇਵਾ ਸਿਮਰਨ ਕਰਨ ਲੱਗ ਪਓ। ਸੋ ਇਹ ਸਾਰੇ ਸੰਕੇਤ ਆਉਣੋਂ ਹਟ ਜਾਣਗੇ, ਸੋ ਮਾਲਕ ਦੇ ਦਰਸ਼ਨ ਹੋਣ ਲੱਗ ਪੈਣਗੇ। ਕਿਉਂਕਿ ਜਿੱਥੇ ਇਨਸਾਨ ਦਾ ਮਨ ਇਹ ਕਹੇ ਕਿ ਮੇਰੇ ਤੋਂ ਕੋਈ ਗਲਤੀ ਨਹੀਂ ਹੋਈ, ਮੈਂ ਸੇਵਾ ਕਰਦਾ ਹਾਂ, ਸਾਡਾ ਮਾਲਕ ਤਾਂ ਕਦੇ ਨਾਰਾਜ਼ ਸਾਡੇ ਤੋਂ ਹੋ ਹੀ ਨਹੀਂ ਸਕਦਾ, ਤੇ ਉੱਥੇ ਬਸ ਇਹ ਚੁਸਤ ਚਲਾਕੀਆਂ ਜੋ ਕਾਲ ਦੀਆਂ ਹੁੰਦੀਆਂ ਹੈ, ਸੋ ਇਹ ਘੇਰਾ ਪਾਉਣ ਦੀ ਕੋਸ਼ਿਸ਼ ਕਰਦੀਆਂ ਆ। ਪਰ ਆਪਾਂ ਇਸ ਘੇਰੇ 'ਚੋਂ ਬਾਹਰ ਨਿਕਲਣਾ ਹੈ ਸੇਵਾ ਸਿਮਰਨ ਕਰਕੇ। ਇਹ ਵਹਿਮ ਨੂੰ ਮਨ ਵਿੱਚ ਨਹੀਂ ਰੱਖਣਾ ਕਿ ਸਾਨੂੰ ਇਹ ਸੰਕੇਤ ਮਿਲਿਆ ਹੈ ਤੇ ਵਹਿਮ ਕਰਕੇ ਬੈਠ ਜਾਈਏ। ਜੇਕਰ ਲੱਗਦਾ ਹੈ ਕਿ ਤੁਹਾਡੇ ਤੋਂ ਕੋਈ ਗਲਤੀ ਹੋ ਚੁੱਕੀ ਆ ਤੇ ਉਹਦੀ ਮਾਫੀ ਮੰਗ ਲਓ। ਜੇਕਰ ਪੀਰਾਂ ਦੀ ਸੇਵਾ ਕਰਦੇ ਹੋ ਤੇ ਪੰਜ ਵੀਰਵਾਰ ਫਿਰ ਲਗਾਤਾਰ ਨਿਆਜ਼ਾਂ ਚੂਰੀ ਦੇ ਨਾਲ ਦੇਣੀਆਂ ਸ਼ੁਰੂ ਕਰ ਦਿਓ, ਤਾਂ ਫਿਰ ਤੁਹਾਨੂੰ ਸੰਕੇਤ ਜਿਹੜੇ ਆ ਉਹ ਵਧੀਆ ਆਉਣੇ ਸ਼ੁਰੂ ਹੋ ਜਾਣਗੇ। ਸੋ ਜਦੋਂ ਜਦੋਂ ਤੁਹਾਨੂੰ ਲੱਗਦਾ ਹੈ ਕਿ ਸਾਨੂੰ ਇਹ ਸਭ ਕੁਛ ਨਜ਼ਰ ਆਉਂਦਾ ਆ, ਉੱਥੇ ਚੰਗਾ ਕਰਮ ਹੋਰ ਵੀ ਜ਼ਿਆਦਾ ਕਰਨਾ ਸ਼ੁਰੂ ਕਰ ਦਿਓ। ਬਸ ਗੱਲ ਇੱਥੇ ਖਤਮ ਹੁੰਦੀ ਕਿ ਵਿਸ਼ਵਾਸ ਰੱਖ ਕੇ ਬਹਿ ਜਾਓ ਕਿ ਸਾਡਾ ਮਾਲਕ ਸਾਡੇ ਤੋਂ ਦੂਰ ਕਦੇ ਹੋ ਹੀ ਨਹੀਂ ਸਕਦਾ, ਕਿਉਂਕਿ ਸਾਡਾ ਗੁਜ਼ਾਰਾ ਹੀ ਨਹੀਂ ਉਹਨਾਂ ਤੋਂ ਬਿਨਾਂ, ਤਾਂ ਫਿਰ ਉਹ ਮਾਲਕ ਕਿੱਦਾਂ ਦੂਰ ਹੋ ਜਾਵੇਗਾ ਜਾਂ ਸਾਡੇ ਮਨ ਵਿੱਚ ਇੰਨਾ ਪਿਆਰ ਹੋਵੇਗਾ ਉਹਦੇ ਲਈ। ਸੋ ਜਦੋਂ ਅਸੀਂ ਇਹ ਗੱਲਾਂ ਨੂੰ ਮਨ ਵਿੱਚ ਰੱਖ ਕੇ ਚੱਲਦੇ ਹਾਂ, ਡਰ ਨੂੰ ਜ਼ਿੰਦਗੀ ਵਿੱਚੋਂ ਕੱਢਦੇ ਹਾਂ। ਜਿਹੜਾ ਇਨਸਾਨ ਡਰ ਡਰ ਕੇ ਕੋਈ ਵੀ ਕੰਮ ਕਰਦਾ ਹੈ ਤਾਂ ਉਹ ਕਦੇ ਕਾਮਯਾਬ ਇਨਸਾਨ ਨਹੀਂ ਹੋ ਸਕਦਾ। ਜਦੋਂ ਤੁਸੀਂ ਡਰ ਨੂੰ ਜ਼ਿੰਦਗੀ ਵਿੱਚੋਂ ਕੱਢ ਕੇ ਇਹ ਸੋਚ ਕੇ ਚੱਲੋਗੇ ਕਿ ਸਾਡਾ ਕਰਮ ਚੰਗਾ ਹੈ, ਕਰਮ ਮਾੜਾ ਨਹੀਂ ਹੈ, ਅਸੀਂ ਕਿਉਂ ਡਰੀਏ, ਤਾਂ ਫਿਰ ਤੁਸੀਂ ਜ਼ਿੰਦਗੀ ਵਿੱਚ ਸਫਲਤਾ ਨੂੰ ਹਾਸਲ ਕਰ ਸਕਦੇ ਆ। ਜੇਕਰ ਡਰ ਡਰ ਕੇ ਕਦਮ ਚੱਕੋਗੇ ਤੇ ਕਦੇ ਵੀ ਆਪਣੀ ਮੰਜ਼ਿਲ ਤੱਕ ਨਹੀਂ ਪਹੁੰਚ ਸਕੋਗੇ। ਸੋ ਇਹ ਡਰ ਨੂੰ ਮਨ ਵਿੱਚੋਂ ਕੱਢਣਾ ਹੈ। ਜਿਸ ਦਿਨ ਤੁਸੀਂ ਡਰ ਨੂੰ ਮਨ ਵਿੱਚੋਂ ਕੱਢ ਕੇ ਆਪਣੇ ਮਾਲਕ ਤੇ ਵਿਸ਼ਵਾਸ ਰੱਖ ਕੇ ਤੁਰ ਪਏ, ਤਾਂ ਫਿਰ ਸਾਰੇ ਹੀ ਕੰਮ ਰਾਸ ਆ ਜਾਂਦੇ ਆ। ਸੋ ਜਦੋਂ ਅਸੀਂ ਚੰਗਾ ਕਰਮ ਕਰਦੇ ਹਾਂ, ਚੰਗੀ ਮਿਹਨਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤੇ ਉਹਦਾ ਰਿਜ਼ਲਟ ਵੀ ਚੰਗਾ ਹੀ ਮਿਲਦਾ ਆ। ਇਸ ਕਰਕੇ ਸੋ ਚੰਗਾ ਕਰਮ ਕਰੋ, ਸੋ ਚੰਗੇ ਕਰਮ ਦਾ ਚੰਗਾ ਹੀ ਫਲ ਮਿਲੇਗਾ। ਸੋ ਸਾਰੇ ਕੰਮ ਰਾਸ ਆ ਜਾਣਗੇ ਜਿਸ ਦਿਨ ਤੁਹਾਡੇ ਤੇ ਉਹ ਪਰਮਾਤਮਾ ਦੀ ਕਿਰਪਾ ਹੋ ਗਈ ਤੇ ਤੁਹਾਡਾ ਵਿਸ਼ਵਾਸ ਉਸ ਮੁਰਸ਼ਿਦ ਤੇ ਪੱਕਾ ਹੋ ਗਿਆ।